ਅੱਜ ਹੈ ਨਾ ਕੋਈ surprise ਆ, ਤੇ ਮੇਰਾ ਜਿਹੜਾ ਜੋੜੀਦਾਰ ਆ ਉਹ ਤਾਂ ਅੱਜ ਕੁਛ ਠੀਕ ਨਹੀਂ, ਬਿਮਾਰ ਆ, ਤੇ ਉਹਨੇ ਕੁਛ ਆਰਡਰ ਕੀਤਾ ਸੀ ਜੀ, ਆਨਲਾਈਨ ਆਰਡਰ ਕੀਤਾ ਸੀ, ਤੇ ਇਹ ਅੱਜ ਪਹੁੰਚਿਆ ਆ ਤੇ ਮੈਨੂੰ ਦੱਸਿਆ ਨੀਗਾ, ਕਹਿੰਦੇ surprise ਆ, ਖੋਲ੍ਹ ਕੇ ਦੇਖ ਲਓ ਇਹਦੇ ਵਿੱਚ ਕੀ ਆ, ਹੈ ਨਾ। ਤੇ ਹੁਣ ਆਪਾਂ ਤੁਹਾਡੇ ਸਾਰਿਆਂ ਦੇ ਅੱਗੇ ਖੋਲ੍ਹਣ ਲੱਗੇ ਆ, ਤੇ ਚਲੋ ਆਪਾਂ ਦੇਖਦੇ ਹਾਂ ਕੀ surprise ਆ, ਇਹੋ ਜਿਹੀ ਕਿਹੜੀ ਚੀਜ਼ ਆ। ਮੈਂ ਪਹਿਲਾਂ ਸੋਚਦਾ ਸੀ ਕੋਈ ਮੇਰੇ ਲਈ ਕੋਈ ਚੀਜ਼ ਸਪੈਸ਼ਲ ਮੰਗਾਈ ਆ, ਕੋਈ ਹੋ ਸਕਦਾ ਕੋਈ, ਹੈ ਨਾ, ਕੋਈ ਕਮੀਜ਼ ਹੋਵੇ ਜਾਂ ਕੁਛ ਹੋਵੇ, ਮੈਂ ਤਾਂ ਇੱਦਾਂ ਦਾ ਹੀ ਸੋਚਦਾ। ਤੇ ਬਾਕੀ ਦੇਖਦੇ ਆਪਾਂ ਕੀ ਨਿਕਲਦਾ ਇਹ ਚੋਂ, ਹੈ ਨਾ, ਖੋਲ੍ਹ ਕੇ ਦੇਖਦੇ ਹਾਂ। ਚਲੋ ਆ ਜਾਓ, ਆਪਾਂ ਦੇਖਦੇ ਹਾਂ ਖੋਲ੍ਹ ਕੇ। ਲਓ ਜੀ, ਇਹ ਮੈਨੂੰ 2-3 ਦਿਨ ਤੋਂ ਨਾ ਕਹਿ ਰਹੇ ਸੀ ਕਿ ਤੁਹਾਡੇ ਲਈ ਇੱਕ surprise ਆਉਣਾ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਫਿਰ surprise ਆਉਣਾ ਤੇ ਆਪਾਂ ਦੇਖ ਲੈਂਦੇ ਹਾਂ ਕੀ ਆ surprise, ਹੈ ਨਾ। ਤੇ ਬੜੀ ਵਧੀਆ ਗੱਲ ਹੈ ਜੇ ਕੋਈ ਮੇਰੇ ਲਈ ਕੋਈ gift ਨਿਕਲੂਗਾ। ਇਹ ਪਹਿਲੀ ਵਾਰੀ ਆ, ਨਹੀਂ ਤਾਂ ਆਪਦੇ ਲਈ ਜ਼ਿਆਦਾ gift ਗੁਫਟ ਆਪਦੇ ਲਈ ਮੰਗਵਾਉਂਦੇ ਰਹੇ, ਸੂਟ ਸਾਟ ਉਰਾ ਪਰਾ। ਮੇਰੇ ਲਈ ਇਹ ਪਹਿਲੀ ਵਾਰੀ gift ਆ। ਇਹ surprise ਜਿਹੜਾ ਪਹਿਲੀ ਵਾਰੀ ਆ gift, ਦੇਖੋ ਕੀ ਨਿਕਲਦਾ ਮੇਰੇ ਲਈ। ਹੁਣ ਆਪਾਂ ਕੱਟੀ ਜਾਂਦੇ ਆ, ਪਰ ਮੇਰੇ ਦਿਲ ਦੀ ਧੜਕਣ ਵਧੀ ਜਾਂਦੀ ਆ ਵੀ ਪਤਾ ਨਹੀਂ ਇਹਦੇ ਚੋਂ ਕੀ ਨਿਕਲਣਾ ਹੈ। ਦੇਖਦੇ ਹਾਂ ਕੱਟ ਕੱਟ ਕੇ। ਇੱਕ ਤਾਂ ਬੰਨ੍ਹਿਆ ਬਹੁਤ ਚੰਗੀ ਤਰ੍ਹਾਂ ਉਹਨਾਂ ਨੇ। ਯਾਰ ਕੀ ਗੱਲ ਆ, ਇਹਦੇ ਵਿੱਚ ਤਾਂ ਮੈਨੂੰ ਕੋਈ ਹਰੀ ਭਰੀ ਜਿਹੀ ਚੀਜ਼ ਦਿਸਣ ਡਈ ਆ, ਕੋਈ ਬੂਟਾ ਬਾਟਾ ਤਾਂ ਨੀਗਾ? ਓਏ ਓਏ, ਇਹਦੇ ਵਿੱਚੋਂ ਤਾਂ ਯਾਰ ਬੂਟਾ ਨਿਕਲਿਆ ਇੱਕ, ਬਹੁਤ ਵਧੀਆ, ਹੈ ਨਾ। ਮੇਰਾ ਮਨ ਤਾਂ ਬੜਾ ਖੁਸ਼ ਹੋਇਆ ਦੇਖ ਕੇ, ਹੈ ਨਾ। ਕਮਾਲ ਆ, ਇਹ ਆਨਲਾਈਨ ਵੀ ਮਿਲਦੇ ਆ ਬੂਟੇ? ਅੱਛਾ।
ਸ਼ੌਕ ਹੋਣਾ ਚਾਹੀਦਾ ਤੁਹਾਡਾ, ਜਿੱਥੋਂ ਮਰਜ਼ੀ।
ਓ ਹੋ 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 ਹੋ। ਚਲੋ ਠੀਕ ਆ ਜੀ, thank you ਬਹੁਤ ਬਹੁਤ, ਹੈ ਨਾ, ਇੰਨਾ ਵਧੀਆ gift ਦੇਣ ਦਾ। ਤੇ ਹੁਣ ਬਰਸਾਤੀ ਮੌਸਮ ਸ਼ੁਰੂ ਹੋ ਗਿਆ ਆ, ਤੇ ਆਪਾਂ ਰੱਖਦੇ ਆ। ਹੋਰ ਵੀ ਆ ਜੀ ਵਿੱਚ ਲੱਗਦਾ, ਹੋਰ ਆ। ਅੱਛਾ, ਠੀਕ ਆ। ਨਹੀਂ, ਬਹੁਤ ਵਧੀਆ, ਬਹੁਤ ਵਧੀਆ ਲੱਗਾ ਜੀ gift, ਬਹੁਤ ਵਧੀਆ, ਹੈ ਨਾ। ਨਾਲੇ ਆਪਾਂ ਇਸ ਚੀਜ਼ ਤੇ ਕੰਮ ਕਰ ਰਹੇ ਆਂ ਹਰਿਆ ਭਰਿਆ ਬਣਾਉਣ ਲਈ ਪੰਜਾਬ ਨੂੰ।
ਆਪਾਂ ਬੂਟੇ ਬੀਜਾਂਗੇ ਤੇ ਆਪਣੇ ਵੱਲ ਦੇਖ ਕੇ ਸਾਰੇ ਬੀਜੂਗੇ।
ਬਿਲਕੁਲ, ਸਾਰੇ ਬੀਜਣਗੇ।
ਇਹ ਤਾਂ ਸਾਰੇ ਸੋਚਦੇ ਰਹਿੰਦੇ ਆਪਾਂ ਬੂਟਾ ਲਿਆਉਣਾ ਕਿੱਥੋਂ ਆ ਜੀ। ਬੂਟਾ ਲਿਆਉਣ ਦੇ ਤਾਂ ਬਹੁਤ ਜ਼ਰੀਏ ਆ, ਜੇ ਆਪਾਂ ਲਿਆਉਣਾ ਹੋਵੇ ਤਾਂ।
ਪਰ ਆਹ ਜਿਹੜਾ ਆਨਲਾਈਨ ਦਾ ਜਿਹੜਾ ਹੈਗਾ ਆ, ਇਹ ਇਹ ਨਵੀਂ ਸਹੂਲਤ ਹੋ ਗਈ ਆ।
ਨਵੀਂ ਸਹੂਲਤ ਹੋ ਗਈ ਆ।
ਮੈਂ ਤਾਂ ਆਪ ਦੇਖ ਕੇ ਬੜਾ
ਹੁਣ ਤੁਹਾਨੂੰ ਬਾਜ਼ਾਰ ਜਾਣਾ ਨਹੀਂ ਪਊਗਾ, ਨਰਸਰੀ ਨਹੀਂ ਜਾਣਾ ਪਊਗਾ।
ਆਨਲਾਈਨ ਤੁਸੀਂ ਮੰਗਾ ਸਕਦੇ ਆ, ਹੈ ਨਾ। ਓ ਮਾਈ ਗੌਡ, ਲਓ ਜੀ, ਇੱਕ ਹੋਰ ਨਿਕਲ ਆਇਆ ਵਿੱਚੋਂ, ਦੋ ਬੂਟੇ ਨਿਕਲੇ ਆ। ਹਾਂ, ਬਹੁਤ ਬਹੁਤ ਜੀ, ਬਹੁਤ ਧੰਨਵਾਦ, ਬਹੁਤ thank you. ਕਿੰਨੇ ਸੋਹਣੇ ਆ ਔਰ ਕਿੰਨੀ ਵਧੀਆ ਪੈਕਿੰਗ ਆ, ਔਰ ਇਹਦੇ ਵਿੱਚ ਵੀ ਦੇਖੋ ਐਨ ਪੈਕ ਕੀਤੇ ਸੀ ਦੋ ਬੂਟੇ।
ਬਿਲਕੁਲ, ਨਾਲੇ ਹਵਾ ਲਈ ਵੀ ਰੱਖੀ ਹੁੰਦੀ ਜਗ੍ਹਾ ਵਿੱਚ ਸਾਈਡ।
ਹਾਂ, ਦੇਖੋ ਕਿੰਨੇ ਕਿੰਨੇ ਵਧੀਆ ਲੱਗਦੇ ਆ ਔਰ ਪੈਕਿੰਗ ਕਿੰਨੀ ਸੋਹਣੀ ਇਹਨਾਂ ਦੀ, ਛੋਟੀ ਜਿਹੀ ਪੈਕਿੰਗ ਆ। ਹਾਂ, ਤੇ ਬਹੁਤ ਵਧੀਆ ਆ। ਹੁਣ ਅਸੀਂ ਇਹਨਾਂ ਨੂੰ ਲਾਵਾਂਗੇ। ਤੇ ਇਹਨੂੰ ਇਹ ਹੈ ਜੀ ਬੋਗਨਵਿਲੀਆ ਦੇ ਬੂਟੇ ਆ ਜੀ, ਬੋਗਨਵਿਲੀਆ ਇਹਨੂੰ ਕਹਿੰਦੇ ਆ। ਤੂੰ ਦੇਖਿਆ ਹੋਊਗਾ ਜਦੋਂ ਆਰਡਰ ਕੀਤਾ, ਵਧੀਆ ਸੀਗਾ ਫੁੱਲ?
ਬਹੁਤ ਸੋਹਣੇ ਬੂਟੇ ਆ, ਦੇਖੋ। ਅੱਛਾ। ਫੁੱਲ ਲੱਗੇ ਨੇ, ਸੋਹਣੇ ਲੱਗੇ।
ਚਲੋ, ਤੁਹਾਨੂੰ ਇਹਦੀ ਫੋਟੋ ਵੀ ਨਾਲ ਅਸੀਂ ਪਾਵਾਂਗੇ ਜ਼ਰੂਰ।
ਹਾਂਜੀ, ਅਸੀਂ ਫੋਟੋ ਵੀ ਨਾਲ ਲਾਵਾਂਗੇ।
ਨਾਲ ਲਾਵਾਂਗੇ ਕਿ ਇਹ ਆਹ ਬੂਟੇ ਆ ਜੀ, ਤੇ ਜ਼ਰੂਰ ਤੁਸੀਂ ਵੀ ਕਿਸੇ ਨੂੰ।
ਬਹੁਤੇ ਮਹਿੰਗੇ ਵੀ ਨਹੀਂ ਗੇ, ਕੁਛ ਖਾਸ ਮਹਿੰਗੇ ਨਹੀਂ ਹੈਗੇ ਇਹ।
ਆਹ ਬੂਟੇ 100 ਕਿੰਨੇ ਦੇ ਆ ਇਹ?
30 ਰੁਪਏ ਦੇ ਦੋ ਆ, 130 ਰੁਪਏ ਦੇ।
130 ਰੁਪਏ ਦੇ ਦੋ ਬੂਟੇ ਆ ਜੀ। ਹਾਂ, ਔਰ ਬਹੁਤ ਵਧੀਆ ਬੂਟੇ ਆ ਇਹ, ਤੇ ਕਿਸੇ ਤਰ੍ਹਾਂ ਦੇ ਵੀ ਬੂਟੇ।
ਫੁੱਲ ਬਹੁਤ ਲੱਗਣੇ ਆ, ਜਦੋਂ ਲੱਗਣਗੇ ਤੁਹਾਨੂੰ ਅਸੀਂ ਉਦੋਂ ਵੀ ਦਿਖਾਵਾਂਗੇ।
ਹਾਂ, ਬਿਲਕੁਲ, ਬਿਲਕੁਲ।
ਹੁਣ ਅਸੀਂ ਸੋਹਣੇ ਜਿਹੇ ਗਮਲੇ ਲਿਆਵਾਂਗੇ ਤਾਂ ਉਹਨਾਂ ਵਿੱਚ
ਉਹਨਾਂ ਵਿੱਚ ਲਾਵਾਂਗੇ। ਹਾਂ, ਠੀਕ ਹੈ ਜੀ। ਤੇ ਚਲੋ ਜੀ, ਅੱਜ ਦਾ gift ਜਿਹੜਾ ਹੈ, ਅੱਜ ਦਾ ਜਿਹੜਾ surprise ਸੀ, ਬਹੁਤ ਵਧੀਆ ਲੱਗਾ ਮੈਨੂੰ, ਤੇ ਬਹੁਤ ਬਹੁਤ ਧੰਨਵਾਦ।
ਤੁਸੀਂ ਕਹਿੰਦੇ ਹੁੰਦੇ ਨਾ ਹਰ ਬਰਥਡੇ ਤੇ ਮੈਨੂੰ gift ਨਹੀਂ ਦਿੰਦੇ, ਬਰਥਡੇ ਦਾ ਆਧਾਰ ਸੀਗਾ ਤੁਹਾਡਾ।
ਅੱਛਾ, ਬਰਥਡੇ ਤਾਂ ਲੰਘ ਗਿਆ ਸੀ।
ਬਰਸਾਤਾਂ ਨੂੰ ਹੀ ਦੇਵਾਂਗੇ।
ਚਲੋ ਠੀਕ ਆ, ਠੀਕ ਆ, thank you, thank you madam ਜੀ, ਬਹੁਤ ਬਹੁਤ thank you. ਹਾਂ, ਚਲੋ ਠੀਕ ਆ ਜੀ, ਹਾਂ, ਇਹੀ ਸੀ surprise. ਬਿਲਕੁਲ, ਬਿਲਕੁਲ, ਤੁਸੀਂ ਵੀ ਕਿਸੇ ਨੂੰ, ਮੈਂ ਹੁਣ ਪਤਾ ਲੱਗ ਗਿਆ ਆਨਲਾਈਨ ਬੂਟੇ ਚਾਹੀਦੇ ਹੁਣ, ਜ਼ਰੂਰ ਮੰਗਾਓ ਤੇ ਵਧੀਆ ਮਿਲਦੇ ਨਾਲੇ, ਨਾਲੇ ਸਸਤੇ ਮਿਲਦੇ ਆ। ਤੇ ਚਲੋ ਜੀ, ਅੱਜ ਦਾ ਇਹੀ surprise ਸੀ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।